ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਣਾ ਵਿਚਾਰਾਂ ਚੱਲਦੀਆਂ ਰਹਿੰਦੀਆਂ ਹਨ। ਸੋ ਕੱਲ੍ਹ ਨੂੰ ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਹੈ। ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਖੁਸ਼ੀਆਂ ਸਾਰੇ ਸੰਸਾਰ ਨੂੰ। ਭਗਤ ਰਵਿਦਾਸ ਜੀ ਨੇ ਸੰਸਾਰ ਦੇ ਉੱਪਰ ਆ ਕੇ ਪਰਮਾਤਮਾ ਦੀ ਬੰਦਗੀ ਕੀਤੀ। ਜੋ ਹੰਕਾਰੀ ਪੁਰਸ਼ ਸੀ, ਉਹਨਾਂ ਦਾ ਹੰਕਾਰ ਤੋੜ ਕੇ ਪਰਮਾਤਮਾ ਦੀ ਬੰਦਗੀ ਨਾਲ ਲਾਇਆ। ਬੰਦੇ ਐਸੇ ਵੀ ਹੁੰਦੇ ਹਨ, ਉੱਚੀਆਂ ਆਪਦੀਆਂ ਜਾਤਾਂ ਦਾ ਹੰਕਾਰ ਕਰਦੇ ਰਹਿੰਦੇ ਹਨ, ਆਪਦੇ ਰਾਜ ਭਾਗ ਦਾ ਹੰਕਾਰ ਕਰਦੇ ਰਹਿੰਦੇ ਹਨ। ਸੋ ਪਰ ਕੋਈ ਟਾਈਮ ਐਸਾ ਆਉਂਦਾ ਹੈ, ਕੋਈ ਸੰਤ, ਭਗਤ, ਮਹਾਂਪੁਰਖ ਐਸੇ ਹੁੰਦੇ ਹਨ ਜੋ ਕਿ ਸਾਨੂੰ ਹੰਕਾਰ ਦੇ ਵਿੱਚੋਂ ਕੱਢ ਕੇ ਪਰਮਾਤਮਾ ਦੇ ਨਾਲ ਜੋੜਨ ਦਾ ਉਪਰਾਲਾ ਕਰਦੇ ਹਨ। ਸੋ ਭਗਤ ਰਵਿਦਾਸ ਜੀ ਨੇ ਬਹੁਤ ਹੰਕਾਰੀ ਪੰਡਤਾਂ ਨੂੰ ਵੀ ਪਰਮਾਤਮਾ ਦੇ ਨਾਲ ਜੋੜਿਆ। ਸੋ ਇਸ ਕਰਕੇ ਮਹਾਰਾਜ ਜੀ ਬਾਣੀ ਵਿੱਚ ਵੀ ਫਰਮਾਨ ਕਰਦੇ ਹਨ, ਬਹੁਤ ਜਨਮ ਵਿਛਰੇ ਕੇ ਮਾਧੋ ਇਹੋ ਜਨਮ ਤੁਮਾਰੇ ਲੇਖੇ। ਭਗਤ ਰਵਿਦਾਸ ਜੀ ਕਹਿੰਦੇ ਸਾਨੂੰ ਵਿਛੜਿਆਂ ਨੂੰ ਬਹੁਤ ਜਨਮ ਹੋ ਗਏ ਸੀ, ਪਰ ਜੋ ਇਹ ਜਨਮ ਹੈ ਇਹੋ ਜਨਮ ਤੁਮਾਰੇ ਲੇਖੇ, ਜੋ ਇਹ ਜਨਮ ਹੈ ਇਹ ਤੁਮਾਰੇ ਲੇਖੇ ਲਾ ਦਿੱਤਾ। ਕਿਉਂ ਵਿਛੜਿਆਂ ਨੂੰ ਬਹੁਤ ਟਾਈਮ ਹੋ ਚੁੱਕਿਆ। ਟਾਈਮ ਕਿਸ ਤਰ੍ਹਾਂ ਹੋ ਗਿਆ? ਕਦੇ ਕਿਸੇ ਜੂਨੀ 'ਚ, ਕਦੇ ਕਿਸੇ ਜੂਨੀ 'ਚ, ਕਦੇ ਚੁਰਾਸੀ ਲੱਖ ਜੂਨੀ 'ਚੋਂ ਆ ਕੇ ਹੌਲੀ ਹੌਲੀ ਇਹ ਮਨੁੱਖਾ ਦੇਹ ਦੀ ਪ੍ਰਾਪਤੀ ਹੋਈ ਹੈ। ਇਹ ਮਨੁੱਖਾ ਦੇਹੀ ਹੈ ਜੋ ਇਹ ਰਾਜਾ ਜੂਨੀ ਹੈ, ਤੇ ਇਸ ਤੋਂ ਜੋ ਹੋਰ ਜੂਨੀਆਂ ਹਨ ਉਹ ਨਿਖੇਧ ਜੂਨਾਂ ਹਨ। ਸੋ ਇਸ ਕਰਕੇ ਸਾਨੂੰ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਕੇ, ਜੋ ਇਹ ਬਾਦਸ਼ਾਹ ਦੇਹੀ ਦੇ ਵਿੱਚ ਪਰਮਾਤਮਾ ਦੇ ਨਾਮ ਦੀ ਬੰਦਗੀ ਕਰਕੇ ਅਸੀਂ ਦੁਬਾਰੇ ਇਸ ਪਰਮਾਤਮਾ ਦੇ ਹੀ ਇਹ ਮਨੁੱਖਾ ਦੇਹ ਦੇ ਵਿੱਚ ਦੁਬਾਰਾ ਆ ਸਕਦੇ ਹਾਂ। ਸੋ ਇਸ ਇਸ ਦੇਹੀ ਦੇ ਵਿੱਚ ਆ ਕੇ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੋ, ਜੋ ਹਰ ਕਾ ਪਰਕਾ ਮਿਟ ਗਿਆ ਜਬ ਦੇਖੋ ਤਬ ਤੂੰ। ਜੋ ਇਸ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਤੂੰ ਤੂੰ ਕਰਦਾ ਤੂੰ ਤੂੰ ਦਾ ਹੀ ਰੂਪ ਬਣ ਜਾਂਦਾ ਹੈ। ਸੋ ਇਸ ਕਰਕੇ ਪਰਮਾਤਮਾ ਦੇ ਨਾਮ ਦੀ ਬੰਦਗੀ ਵੱਧ ਤੋਂ ਵੱਧ ਸਤਸੰਗ ਸੇਵਾ ਸਿਮਰਨ ਦੀ ਪ੍ਰਾਪਤੀ ਕਰਨੀ ਚਾਹੀਦੀ ਹੈ।
ਪਰ ਇਸ ਕਰਕੇ ਦੇਖਦੇ ਰਹਿੰਦੇ ਹਾਂ, ਗੁਰੂ ਘਰ ਦੇ ਵਿੱਚ ਵੀ ਸੇਵਾ ਬਹੁਤ ਲੋਕ ਕਰਦੇ ਹਨ, ਬਹੁਤ ਅੱਛੀ ਗੱਲ ਹੈ, ਸੇਵਾ ਕਰਨੀ ਬਹੁਤ ਅੱਛੀ ਗੱਲ ਹੈ। ਅੰਮ੍ਰਿਤ ਛਕਣਾ, ਅੰਮ੍ਰਿਤ ਛਕ ਕੇ ਗੁਰੂ ਦੀ ਬਾਣੀ, ਮਹਾਂਪੁਰਖਾਂ ਦੇ ਜੋ ਮਹਾਂਪੁਰਖ ਹੁਕਮ ਦਿੰਦੇ ਹਨ, ਜੋ ਵਚਨ ਦਿੰਦੇ ਹਨ, ਉਹਨਾਂ ਦੀ ਕਮਾਈ ਕਰਨੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮ ਮੰਨਣਾ ਬਹੁਤ ਵਧੀਆ ਵਧੀਆ ਗੱਲ ਹੈ। ਪਰ ਕਈ ਲੋਕ ਇਹੋ ਜਿਹੇ ਹੁੰਦੇ ਹਨ, ਅੰਮ੍ਰਿਤ ਵੀ ਛਕ ਲੈਂਦੇ ਹਨ, ਪਰ ਉਹਨਾਂ ਦੇ ਵਿੱਚੋਂ ਮਨ ਦੇ ਵਿੱਚੋਂ ਕਪਟ ਨਹੀਂ ਜਾਂਦਾ। ਉਹ ਅੰਮ੍ਰਿਤ ਛਕੇ ਦਾ ਵੀ ਕੋਈ ਫਾਇਦਾ ਨਹੀਂ, ਉਹ ਸੇਵਾ ਕਰਨ ਦਾ ਵੀ ਕੋਈ ਫਾਇਦਾ ਨਹੀਂ। ਸੇਵਾ ਉਹਨਾਂ ਦੀ ਸਫਲ ਹੈ। ਜੋ ਸਤਿਗੁਰ ਕਾ ਮਨ ਮੰਨੇ, ਜੋ ਸਤਿਗੁਰ ਕਾ ਮਨ ਮੰਨਿਆ ਸੋ ਪਾਪ ਕਸੰਮਨ ਭੰਨੇ। ਸੋ ਜੋ ਪਰਮਾਤਮਾ ਦੀ ਬੰਦਗੀ ਕਰਦਾ ਹੈ, ਸੇਵਾ ਕੀਤੀ ਵੀ ਉਹਨਾਂ ਦੀ ਸਫਲੀ ਹੁੰਦੀ ਹੈ। ਜੋ ਸਤਿਗੁਰੂ ਦਾ ਮਨ ਮੰਨਦਾ ਹੈ, ਜੋ ਸਤਿਗੁਰੂ ਕਾ ਮਨ ਮੰਨ ਕੇ ਫਿਰ ਜੋ ਹੈ ਪਾਪ ਕਸੰਮਨ ਭੰਨੇ, ਜੋ ਪਾਪ ਨੇ ਉਹ ਭੰਨੇ ਜਾਣ, ਤੋ ਫਿਰ ਸਾਡਾ ਜੋ ਮਨੁੱਖਾ ਦੇਹ ਹੈ, ਸਾਡੀ ਸੇਵਾ ਕੀਤੀ ਹੈ, ਉਹ ਫਿਰ ਸਫਲੀ ਹੈ। ਸੋ ਇਸ ਕਰਕੇ ਪਰਮਾਤਮਾ ਦੇ ਨਾਮ ਦੀ ਬੰਦਗੀ ਸਾਨੂੰ ਵੱਧ ਤੋਂ ਵੱਧ, ਸਤਸੰਗ ਸੇਵਾ ਸਿਮਰਨ ਸਾਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਪੂਰਨ ਮਹਾਂਪੁਰਖਾਂ ਦੇ ਲੜ ਲੱਗਣਾ ਚਾਹੀਦਾ ਹੈ। ਭਗਤ ਸਾਹਿਬਾਨਾਂ ਦੇ ਜਨਮ ਦਿਹਾੜੇ ਮਨਾਏ ਤਾਂ ਹੀ ਸਾਡੇ ਸਫਲੇ ਹੁੰਦੇ ਹਨ, ਜੇ ਉਹਨਾਂ ਤੋਂ ਅਸੀਂ ਸਹੀ ਸੇਧ ਲੈਂਦੇ ਹਾਂ। ਸੋ ਮਹਾਂਪੁਰਖਾਂ ਜੋ ਹਨ ਸਾਨੂੰ ਸੇਧ ਦਿੰਦੇ ਹਨ, ਸਾਨੂੰ ਮਨ ਦੀ ਨਿਮਰਤਾ ਦੱਸਦੇ ਹਨ। ਮਨ ਦੀ ਨਿਮਰਤਾ ਚਾਹੀਦੀ ਹੈ। ਜਿੰਨਾ ਚਿਰ ਸਾਡੇ ਮਨ ਦੇ ਵਿੱਚ ਨਿਮਰਤਾ ਨਹੀਂ ਆਉਂਦੀ, ਤਾਂ ਉਨਾ ਚਿਰ ਸਾਡੀ ਸੇਵਾ ਕੀਤੀ ਵੀ ਕੋਈ ਸਫਲੀ ਨਹੀਂ ਹੈ। ਚਾਹੇ ਸੇਵਾ ਹੁੰਦੀ ਹੈ, ਜਦ ਅਸੀਂ ਸੇਵਾ ਕਰਦੇ ਹਾਂ ਮਨ ਦੇ ਵਿੱਚ ਨਿਮਰਤਾ ਆਉਂਦੀ ਹੈ, ਫਿਰ ਜੋ ਸਾਡੀ ਸੇਵਾ ਕੀਤੀ ਹੈ ਉਹ ਸਾਡੀ ਸਫਲੀ ਹੁੰਦੀ ਹੈ। ਇਸ ਕਰਕੇ ਮਨੁੱਖਾ ਦੇਹ ਦਾ ਇਹੀ ਸਾਡਾ ਆਉਣ ਦਾ ਅਸਲੀ ਮਨੋਰਥ ਹੈ। ਅਸੀਂ ਹਰੇਕ 'ਤੇ ਦਇਆ ਕਰੀਏ ਤਾਂ ਸਾਡਾ ਜੋ ਹੈ ਦਇਆ ਕਰਕੇ ਹੀ ਪਰਮਾਤਮਾ ਦੇ ਨਾਮ ਦੀ ਸਾਨੂੰ ਪ੍ਰਾਪਤੀ ਹੁੰਦੀ ਹੈ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਮਾਨ। ਅੱਠ ਤੇ ਸੱਠ ਤੀਰਥ ਅਠਾਹਠ ਬਣਦੇ ਹਨ। ਜੇ ਅਸੀਂ ਜੀਵਾਂ ਦੇ ਉੱਪਰ ਦਇਆ ਕਰਦੇ ਹਾਂ, ਸਾਨੂੰ ਅੱਠ ਸੱਠ ਤੀਰਥਾਂ ਦਾ ਫਲ ਘਰ ਬੈਠਿਆਂ ਹੀ ਮਿਲਦਾ ਹੈ। ਸੋ ਇਸ ਕਰਕੇ ਬਈ ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਸੇਵਾ ਸਿਮਰਨ ਦੀ ਬੰਦਗੀ, ਪਰਮਾਤਮਾ ਦੇ ਬੰਦ ਪਰਮਾਤਮਾ ਦੇ ਨਾਮ ਦੀ ਇਬਾਦਤ ਸਾਨੂੰ ਵੱਧ ਤੋਂ ਵੱਧ ਕਰਕੇ ਇਹ ਮਨੁੱਖਾ ਦੇਹ ਜੋ ਹੈ ਇਸ ਨੂੰ ਅਸੀਂ ਬਾਈ ਸਫਲਾ ਕਰ ਸਕਦੇ ਹਾਂ। ਸੋ ਬੋਲਦੇ ਹਾਂ, ਕੋਈ ਅੱਖਰ ਵੱਧ ਘੱਟ ਬੋਲਿਆ ਜਾਂਦਾ ਹੋਵੇ ਤਾਂ ਸੰਗਤ, ਗੁਰੂ ਕੀ ਸੰਗਤ ਮਾਫ ਕਰ ਦੇਵੇ। ਸਰਬ ਧਰਮ ਸਾਂਝਾ ਜੋ ਚੈਨਲ ਹੈ ਇਸ ਨੂੰ ਵੱਧ ਤੋਂ ਵੱਧ ਲਾਇਕ ਕਰੋ। ਸੋ ਕਿਉਂ ਗੱਲ ਤਾਂ ਬਹੁਤ ਹੋਰ ਵੀ ਕਰਨ ਨੂੰ ਜੀ ਕਰਦਾ ਹੁੰਦਾ ਹੈ। ਸੋ ਇਹ ਇਸ ਕਰਕੇ ਛੋਟੀਆਂ ਵੀਡੀਓ ਬਣਾਉਂਦੇ ਹਾਂ ਵੀ ਛੋਟੀਆਂ ਵੀਡੀਓ ਥੋੜ੍ਹੀਆਂ ਜੋ ਸੰਗਤ ਹੈ ਉਹ ਦੇਖਦੀ ਹੈ। ਸੋ ਕਿਉਂ ਇਸ ਕਰਕੇ ਛੋਟੀਆਂ ਵੀਡੀਓ ਬਣਾਉਣ ਦਾ ਤਾਂ ਫਾਇਦਾ ਹੈ। ਸੋ ਇਸ ਕਰਕੇ ਬੋਲਦੇ ਹਾਂ, ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ, ਗੁਰੂ ਕੀ ਸੰਗਤ ਮਹਾਂਪੁਰਖ ਗੁਰੂ ਮਾਫ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।